ਸੋ ਗਰਮੀਆਂ ਦੇ ਮੌਸਮ ਦੇ ਵਿੱਚ ਅੰਬ ਸਭ ਦੀ ਪਹਿਲੀ ਪਸੰਦ ਹੁੰਦੇ ਨੇ ਫਲਾਂ ਦੇ ਵਿੱਚ। ਅਜਿਹੇ ਦੇ ਵਿੱਚ ਜੇਕਰ ਤੁਹਾਨੂੰ ਅੰਬਾਂ ਦਾ ਭਰਿਆ ਹੋਇਆ ਟਰੱਕ ਮਿਲ ਜਾਵੇ, ਕੋਈ ਰੋਕ ਟੋਕ ਨਾ ਕਰਨ ਵਾਲਾ ਹੋਵੇ, ਤਾਂ ਲੋਕਾਂ ਦੇ ਵੱਲੋਂ ਕਿਵੇਂ ਲੁੱਟ ਪਾਈ ਜਾਂਦੀ ਹੈ ਅੰਬਾਂ ਦੀ, ਇਸ ਦੀ ਵੀਡੀਓ ਲਗਾਤਾਰ ਹੁਣ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋ ਰਹੀ ਹੈ। ਤਸਵੀਰਾਂ ਦੇਖ ਸਕਦੇ ਹੋ ਭੋਪਾਲ ਦੀਆਂ ਨੇ, ਜਿੱਥੇ ਕਿ ਇੱਕ ਟਰੱਕ ਜੋ ਅੰਬਾਂ ਦਾ ਭਰਿਆ ਹੋਇਆ ਅਚਾਨਕ ਜਿਹੜਾ ਕਿ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ, ਪਲਟ ਜਾਂਦਾ ਹਾਈਵੇ ਤੇ, ਤੇ ਟਰੱਕ ਦਾ ਡਰਾਈਵਰ ਅਤੇ ਉਸ ਦਾ ਜਿਹੜਾ ਸਾਥੀ ਹੈ ਉਹ ਮਦਦ ਦੀ ਗੁਹਾਰ ਲਗਾਉਂਦੇ ਰਹਿੰਦੇ ਨੇ। ਪਰ ਲੋਕਾਂ ਦੀ ਕਰਤੂਤ ਦੇਖੋ ਕਿ ਮਦਦ ਕਰਨ ਦੀ ਬਜਾਏ ਕਿਵੇਂ ਅੰਬਾਂ ਦੀ ਲੁੱਟ ਪਾਈ ਜਾਂਦੀ ਹੈਗੀ ਹੈ। ਪੇਟੀਆਂ ਦੀਆਂ ਪੇਟੀਆਂ ਜਿਹੜੇ ਕਿ ਲੋਕ ਹੈਗੇ ਨੇ ਚੁੱਕ ਕੇ ਉੱਥੋਂ ਚਲਦੇ ਬਣਦੇ ਨੇ ਤੇ ਕਈਆਂ ਦੇ ਹੱਥ ਜਿੰਨੇ ਵੀ ਅੰਬ ਲੱਗਦੇ ਨੇ ਉਹ ਉਹਨਾਂ ਨੂੰ ਆਪਣੇ ਨਾਲ ਲੈ ਕੇ ਉੱਥੋਂ ਤੁਰਦੇ ਬਣਦੇ ਨੇ। ਇਹ ਵੀਡੀਓ ਕਿਸੇ ਦੇ ਵੱਲੋਂ ਹੁਣ ਬਣਾ ਕੇ ਵਾਇਰਲ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਭੋਪਾਲ ਦੇ ਰਤਲਾਮ ਨੇੜੇ ਜਿਹੜਾ ਕਿ ਇਹ ਹਾਦਸਾ ਵਾਪਰਿਆ ਹੈ। ਜਾਣਕਾਰੀ ਮਿਲੀ ਹੈ ਕਿ ਇਹ ਜਿਹੜਾ ਕਿ ਅੰਬਾਂ ਦਾ ਭਰਿਆ ਹੋਇਆ ਟਰੱਕ ਹੈ, ਉਸ ਦੇ ਵਿੱਚ ਪੂਰੇ ਜਿਹੜੇ ਕਿ ਅੰਬ ਲੱਦੇ ਹੋਏ ਸਨ ਅਤੇ ਇਹ ਟਰੱਕ ਤਾਮਿਲਨਾਡੂ ਤੋਂ ਬਾਂਸਵਾੜਾ ਜਾ ਰਿਹਾ ਹੁੰਦਾ ਕਿ ਇਹ ਜਿਹੜਾ ਕਿ ਟਰੱਕ ਹੈਗਾ ਆ ਉਹ ਭੋਪਾਲ ਦੇ ਨੇੜੇ ਜਿਹੜਾ ਕਿ ਹੈਗਾ ਰਤਲਾਮ ਜ਼ਿਲ੍ਹੇ ਦੇ ਵਿੱਚ ਹਾਦਸੇ ਦਾ ਸ਼ਿਕਾਰ ਹੋ ਜਾਂਦਾ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿ ਅੰਬ ਟਰੱਕ ਦੇ ਵਿੱਚ ਲੱਦੇ ਹੁੰਦੇ ਨੇ ਉਹ ਸੜਕ ਦੇ ਉੱਪਰ ਖਿੱਲਰ ਜਾਂਦੇ ਨੇ, ਪਰ ਲੋਕਾਂ ਦੇ ਵੱਲੋਂ ਇਸ ਮੌਕੇ ਦਾ ਪੂਰਾ ਫਾਇਦਾ ਚੁੱਕਿਆ ਜਾਂਦਾ ਹੈ। ਇਹ ਲੋਕਾਂ ਦੀ ਮਾਨਸਿਕਤਾ ਨੂੰ ਦਿਖਾਉਂਦੀਆਂ ਹੋਈਆਂ ਤਸਵੀਰਾਂ ਨੇ ਕਿ ਲੋਕ ਕਿਸ ਕਦਰ ਜਿਹੜੇ ਕਿ ਹੁਣ ਹੋ ਚੁੱਕੇ ਹੈਗੇ ਨੇ, ਮਦਦ ਕਰਨ ਦੀ ਬਜਾਏ ਕਿਵੇਂ ਉਹਨਾਂ ਦੀ ਜਿਹੜੀ ਕੀ ਹੈ ਕਹਿ ਸਕਦੇ ਹਾਂ ਕਿ ਇੱਕ ਸੈਲਫਿਸ਼ਨੈਸ ਇਸ ਵੀਡੀਓ ਵਿੱਚ ਝਲਕਦੀ ਹੈਗੀ ਹੈ ਕਿ ਉਹ ਆਪਣਾ ਜਿਹੜਾ ਕੀ ਹੈ ਅੰਬ ਉਹਨੂੰ ਚੁੱਕਣ ਦੇ ਵਿੱਚ ਲੱਗੇ ਹੋਏ ਨੇ। ਇਹ ਵੀਡੀਓ ਲਗਾਤਾਰ ਹੁਣ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ। ਜਾਣਕਾਰੀ ਇਹ ਮਿਲੀ ਹੈ ਕਿ ਹਾਦਸੇ ਦੇ ਵਿੱਚ ਟਰੱਕ ਡਰਾਈਵਰ ਅਤੇ ਉਸ ਦਾ ਸਾਥੀ ਜ਼ਖਮੀ ਹੋਇਆ ਹੈ, ਜਿਨ੍ਹਾਂ ਨੂੰ ਲੋਕਾਂ ਨੇ ਮਦਦ ਕਰਨ ਦੀ ਬਜਾਏ ਅੰਬ ਲੁੱਟਣ ਨੂੰ ਜ਼ਿਆਦਾ ਤਰਜੀਹ ਦਿੱਤੀ ਹੈਗੀ ਹੈ। ਹੁਣ ਜਦੋਂ ਇਹ ਵੀਡੀਓ ਲਗਾਤਾਰ ਸੁਰਖੀਆਂ ਦੇ ਵਿੱਚ ਆਈ ਹੈ, ਜਾਣਕਾਰੀ ਮਿਲੀ ਹੈ ਕਿ ਰਤਲਾਮ ਜ਼ਿਲ੍ਹੇ ਦੇ ਪ੍ਰਸ਼ਾਸਨ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਐਕਸ਼ਨ ਦੀ ਗੱਲ ਆਖੀ ਜਾ ਰਹੀ ਹੈ। ਉਧਰ ਟਰੱਕ ਡਰਾਈਵਰ ਦੀ ਮੰਨੀਏ ਤਾਂ ਉਸ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਟਰੱਕ ਤਾਂ ਨੁਕਸਾਨਿਆ ਗਿਆ ਹੀ ਹੈ, ਸਗੋਂ ਜਿਹੜਾ ਕਿ ਮਾਲ ਉਹ ਇੱਕ ਥਾਂ ਤੋਂ ਦੂਜੀ ਥਾਂ ਦੇ ਉੱਪਰ ਲੈ ਕੇ ਜਾ ਰਿਹਾ ਸੀ ਉਹ ਵੀ ਲੋਕਾਂ ਦੇ ਵੱਲੋਂ ਲੁੱਟ ਲਿਆ ਗਿਆ। ਸੋ ਇਹ ਤਸਵੀਰਾਂ ਜਿਹੜੀਆਂ ਕਿ ਹੈਗੀਆਂ ਨੇ ਉਹ ਭੋਪਾਲ ਦੇ ਰਤਲਾਮ ਜ਼ਿਲ੍ਹੇ ਦੇ ਸਲਾਨਾ ਇਲਾਕੇ ਦੇ ਵਿੱਚ ਉਹ ਸਾਹਮਣੇ ਆਈਆਂ ਨੇ, ਜਿੱਥੇ ਕਿ ਅਚਾਨਕ ਇੱਕ ਅੰਬਾਂ ਦਾ ਭਰਿਆ ਹੋਇਆ ਟਰੱਕ ਸੰਤੁਲਨ ਗਵਾ ਬੈਠਦਾ ਹੈ, ਸੜਕ ਦੇ ਉੱਪਰ ਹੀ ਪਲਟ ਜਾਂਦਾ ਹੈ, ਜਿੱਥੇ ਕਿ ਰਾਹ ਦੇ ਵਿੱਚੋਂ ਗੁਜ਼ਰ ਰਹੇ ਲੋਕ ਟਰੱਕ ਡਰਾਈਵਰ ਦੀ ਅਤੇ ਉਸ ਦੇ ਸਾਥੀ ਦੀ ਮਦਦ ਕਰਨ ਦੀ ਬਜਾਏ ਕਿਵੇਂ ਅੰਬਾਂ ਦੀ ਲੁੱਟ ਪਾ ਰਹੇ ਹੈਗੇ ਨੇ। ਦੇਖੋ, ਇਹ ਕਿੰਨੀ ਸ਼ਰਮਨਾਕ ਕਰਤੂਤ ਹੈ। ਹਾਲਾਂਕਿ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਆਪਾਂ ਦੇਖਿਆ ਸੀ ਕਿ ਵੱਖ-ਵੱਖ ਥਾਵਾਂ ਦੇ ਉੱਪਰ ਕਿਵੇਂ ਜਿਹੜੇ ਕਿ ਸੇਬਾਂ ਦੇ ਭਰੇ ਹੋਏ ਜੇਕਰ ਟਰੱਕ ਪਲਟਦੇ ਹੈਗੇ ਨੇ, ਕਿਵੇਂ ਲੋਕਾਂ ਦੇ ਵੱਲੋਂ ਲੁੱਟ ਪਾਈ ਜਾਂਦੀ ਹੈਗੀ ਹੈ, ਜਾਂ ਫਿਰ ਦੁੱਧ ਦਾ ਜੇਕਰ ਕੈਂਟਰ ਪਲਟਦਾ ਹੈ, ਕਿਵੇਂ ਲੋਕ ਜਿਹੜੇ ਕਿ ਬਾਲਟੀਆਂ ਚੱਕ ਕੇ ਮੌਕੇ ਦੇ ਉੱਪਰ ਪਹੁੰਚ ਜਾਂਦੇ ਨੇ, ਪਰ ਕੋਈ ਇਹ ਨਹੀਂ ਸੋਚਦਾ ਕਿ ਹਾਦਸੇ ਦਾ ਸ਼ਿਕਾਰ ਜਿਹੜੇ ਵਿਅਕਤੀ ਹੋਇਆ ਜਾਂ ਫਿਰ ਡਰਾਈਵਰ ਹੈਗਾ, ਉਸ ਦੀ ਮਦਦ ਕੀਤੀ ਜਾਵੇ। ਹੁਣ ਜਿਹੜੀਆਂ ਕਿ ਇਹ ਵੀਡੀਓ ਹੈਗੀਆਂ ਨੇ, ਮੌਕੇ ਤੇ ਖੜੇ ਕਿਸੇ ਸ਼ਖਸ ਦੇ ਵੱਲੋਂ ਬਣਾ ਕੇ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕੀਤੀਆਂ ਗਈਆਂ ਨੇ। ਇਹ ਇਨਸਾਨ ਦੀ ਸੋਹਣੀ ਸੋਚ ਦਾ ਪ੍ਰਮਾਣ ਹੈਗੇ, ਕਿੰਨੀ ਜਿਹੜੀ ਕਿ ਉਸ ਦੀ ਸੋਚ ਛੋਟੀ ਹੋ ਚੁੱਕੀ ਹੈ ਕਿ ਉਹ ਕਿਸੇ ਦੂਸਰੇ ਦੀ ਮਦਦ ਕਰਨ ਦੀ ਬਜਾਏ ਜਿਹੜਾ ਕਿ ਆਪਣਾ ਸਵਾਰਥ ਪਹਿਲਾਂ ਦੇਖਦਾ ਹੈ। ਤੇ ਹੁਣ ਦੇਖਿਆ ਜਾਵੇ ਤਾਂ ਇਹ ਜਿਹੜੇ ਕਿ ਲੋਕ ਵੀਡੀਓ ਦੇ ਵਿੱਚ ਨਜ਼ਰ ਆ ਰਹੇ ਹੈਗੇ ਨੇ, ਇਹ ਹੁਣ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਵਿਰੋਧਤਾ ਦਾ ਸਾਹਮਣਾ ਕਰ ਰਹੇ ਨੇ ਕਿ ਕਿਵੇਂ ਇਹਨਾਂ ਦੀ ਜਿਹੜੀ ਕਿ ਅੰਤਰ ਆਤਮਾ ਉਹ ਮਰ ਚੁੱਕੀ ਹੈ ਅਤੇ ਇਹ ਆਪਣੇ ਸਵਾਰਥ ਨੂੰ ਪਹਿਲ ਦੇ ਰਹੇ ਨੇ, ਪਰ ਜਦੋਂ ਕਿਸੇ ਲੋੜਵੰਦ ਨੂੰ ਮਦਦ ਦੀ ਲੋੜ ਹੋਵੇ ਤਾਂ ਲੋਕ ਉਸ ਨੂੰ ਮਦਦ ਤੱਕ ਨਹੀਂ ਕਰਦੇ ਹੋ। ਫਿਲਹਾਲ ਜਿਹੜਾ ਕਿ ਟਰੱਕ ਡਰਾਈਵਰ, ਉਸ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ ਅਤੇ ਉਸ ਦਾ ਕਹਿਣਾ ਹੈ ਕਿ ਇਸ ਹਾਦਸੇ ਦੇ ਵਿੱਚ ਉਸ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਤੇ ਉਹਨਾਂ ਇਹ ਵੀ ਗੱਲ ਦਾ ਜ਼ਿਕਰ ਕੀਤਾ ਹੈ ਕਿ ਜਿਹੜੇ ਅੰਬ ਲੁੱਟੇ ਗਏ ਨੇ, ਹੁਣ ਸ਼ਾਇਦ ਉਸ ਦਾ ਜਿਹੜਾ ਕਿ ਹਰਜ਼ਾਨਾ ਵੀ ਉਸ ਨੂੰ ਖੁਦ ਪੱਲਿਓਂ ਭਰਨਾ ਪਵੇਗਾ। ਉਸਨੇ ਇਹ ਵੀ ਦੱਸਿਆ ਕਿ ਉਹ ਫਿਲਹਾਲ ਜਿਹੜਾ ਕਿ ਇੱਕ ਥਾਂ ਤੋਂ ਦੂਜੀ ਥਾਂ ਦੇ ਉੱਪਰ ਅੰਬ ਡਿਲੀਵਰੀ ਕਰਨ ਜਾ ਰਿਹਾ ਸੀਗਾ, ਪਰ ਉਸ ਨੂੰ ਨਹੀਂ ਸੀ ਪਤਾ ਕਿ ਰਸਤੇ ਦੇ ਵਿੱਚ ਇਹ ਮੰਦਭਾਗਾ ਹਾਦਸਾ ਵਾਪਰ ਜਾਵੇਗਾ।